ਮੰਮੀ, ਮੇਰੀ ਗੱਲ ਸੁਣੋ, ਭਲਾ ਜੇਲ੍ਹ 'ਚ ਵੀ ਮਿਲਦੇ ਹੋਣਗੇ ਫਰੂਟ?
ਤੇਰੀ ਜ਼ੁਬਾਨ ਨੂੰ ਲੱਗ ਜੇ ਪੱਛੀ ਇਹੋ ਜੀ ਨੂੰ, ਹੈ? ਕਦੀ ਤੇ ਚੱਜ ਨਾਲ ਬੋਲ ਪਿਆ ਕਰ। ਪਤਾ ਨਹੀਂ ਕੀ ਖਾਂਦੀ ਆ। ਖਾਣ ਨੂੰ ਤੇ ਮੈਂ ਹੀ ਦਿੰਨੀ ਵਧੀਆ ਵਧੀਆ ਸਮਾਨ ਤੈਨੂੰ, ਪਰ ਬੋਲਦੀ ਜ਼ਹਿਰ ਹੀ ਆ।
ਜਿਹੜੀ ਸੱਚਾਈ ਉਹ ਤਾਂ ਕਹਿਣੀ ਆ ਨਾ, ਕੀ ਕਰੀਏ?
ਕਾਹਦੀ ਸੱਚਾਈ ਆ ਇਹ, ਹੈ? ਬੋਲਣ ਲੱਗੀ ਕਮ ਸੇ ਕਮ ਸੋਚ ਤੇ ਲਿਆ ਕਰ ਮੈਂ ਬੋਲਣ ਕੀ ਲੱਗੀ ਆ। ਐਦਾਂ ਨਹੀਂ ਬੋਲੀਦਾ ਹੁੰਦਾ ਚੰਗਾ, ਕਿਸੇ ਵੇਲੇ ਦੀ ਕਹੀ ਗੱਲ ਤੇ ਸੱਚੀ ਹੋ ਜਾਂਦੀ ਆ।
ਹੁਣ ਸਾਨੂੰ ਤਾਂ ਸੱਚ ਪਤਾ ਹੀ ਆ ਨਾ, ਪਰ ਇਹ ਇੱਕ ਗੱਲ ਵਾ, ਡੈਡੀ ਹੁਣੀ ਹੁਣ ਆਉਂਦੇ ਹੀ ਹੋਣੇ ਆ। ਇਹ ਆ ਕਿ ਉਹਨਾਂ ਦੇ ਸਾਹਮਣੇ ਬੜੇ ਵਧੀਆ ਰਿਹੋ, ਇਹ ਨਾ ਹੋਵੇ ਕਿ ਉਹਨਾਂ ਦੇ ਸਾਹਮਣੇ ਡਰੇ ਡਰੇ ਰਿਹੋ ਤੇ ਉਹਨਾਂ ਨੂੰ ਪਤਾ ਲੱਗ ਜੇ।
ਡਰੀ ਤੇ ਨਹੀਂ ਮੈਂ ਰਹਿੰਦੀ, ਪਰ ਫਿਰ ਵੀ ਜਿਹੜੀ ਗੱਲ ਦਾ ਸਾਨੂੰ ਪਤਾ, ਜੋ ਅਸੀਂ ਕੀਤਾ ਵਾ, ਉਹ ਤੇ ਹੈ ਹੀ ਆ ਨਾ ਪੁੱਤ। ਜਿੱਦਾਂ ਮਰਜ਼ੀ ਉਹਨਾਂ ਵੱਲ ਵੇਖ ਕੇ ਤੇ ਇੱਕ ਵਾਰੀ ਸਰੀਰ ਮੇਰਾ ਜਾਣਾ ਵਾ ਕੰਬ, ਪਰ ਕੋਈ ਨਹੀਂ, ਕੰਟਰੋਲ ਕਰੂੰਗੀ ਆਪਣੇ ਆਪ ਤੇ ਮੈਂ।
ਉਹ ਤਾਂ ਹੈ ਹੀ ਆ।
ਏਡੀ ਤੇ ਮੈਂ ਵੀ ਨੀ ਗੀ ਪੀੜੀ ਛੇਤੀ ਹਾਰ ਮੰਨ ਜਾ।
ਉਹਨਾਂ ਨੂੰ ਕਿਹੜਾ ਪਤਾ ਵਾ? ਉਹਨਾਂ ਨੂੰ ਜੇ ਤੁਸੀਂ ਇਦਾਂ ਦੀਆਂ ਕੋਈ ਹਰਕਤ ਕਰੋਗੇ ਤਾਂ ਉਹਨਾਂ ਨੂੰ ਤਾਂ ਪਤਾ ਲੱਗਣਾ ਵਾ। ਐਵੇਂ ਨਾ ਉਹਨਾਂ ਦੇ ਸਾਹਮਣੇ ਐਵੇਂ ਡਰੀ ਜਾਇਓ, ਚੁੱਪ ਕਰਕੇ ਆਪਣਾ ਖਾਣ ਪੀਣ ਉਦਾਂ ਹੀ ਰੱਖਿਓ ਜਿੱਦਾਂ ਹੈਗਾ ਸੀਗਾ, ਫਿਰ ਨਹੀਂ ਉਹਨਾਂ ਨੂੰ ਕੁਝ ਪਤਾ ਲੱਗਣਾ। ਤੇ ਨਾਲੇ ਪੈਰਾਂ ਤੇ ਪਾਣੀ ਨਾ ਪੈਣ ਦਿਓ ਕਿ ਸਾਨੂੰ ਨਹੀਂ ਪਤਾ ਕਿੱਥੇ ਗਈ ਆ, ਸਾਨੂੰ ਕਿਹੜਾ ਦੱਸ ਕੇ ਗਈ ਆ।
ਗੱਲ ਤੇ ਵਾਕਈ। ਕੋਈ ਗੱਲ ਨਹੀਂ ਪੁੱਤ, ਤੂੰ ਵੇਖੀ ਜਾਈ ਮੇਰਾ ਕਮਾਲ। ਮੈਂ ਨਹੀਂ ਪੈਰਾਂ ਤੇ ਪਾਣੀ ਪੈਣ ਦਿੰਦੀ ਤੇ ਤੂੰ ਆਪਣੀ ਜ਼ੁਬਾਨ ਤੇ ਕੰਟਰੋਲ ਰੱਖੀ, ਤੇਰੀ ਜ਼ੁਬਾਨ ਖੁੱਲਣੀ ਜਦੋਂ ਖੁੱਲੀ।
ਮੇਰੀ ਨਹੀਂ ਜ਼ਬਾਨ ਖੁੱਲਦੀ, ਮੈਂ ਮਰਨਾ ਥੋੜੀ ਆ ਗੱਲ ਕਰਕੇ ਕਿਤੇ।
ਹੂੰ।
ਨਾਲੇ ਮੇਰੀ ਗੱਲ ਸੁਣੋ, ਸਮਾਨ ਸਮੂਨ ਲਾਤਾ ਨਾ ਉਹਦਾ ਟਿਕਾਣੇ?
ਸਭ ਕੁਝ ਲਾਤਾ ਵਾ, ਮੈਂ ਤੇ ਅੱਗ ਹੀ ਲਾਤੀ ਉਹਦੇ ਸੁੱਟਾਂ ਨੂੰ। ਹਾਂ, ਦਫਾ ਕਰ ਪਰੇ।
ਚੱਲ ਚੰਗਾ ਕੀਤਾ, ਸਵਾਹ ਸਵੂਹ ਵੀ ਇਕੱਠੀ ਕਰ ਦੇਣੀ ਸੀ, ਕੁਛ ਨਾ ਲੱਭੇ।
ਉਹ ਕਰਤਾ ਸਭ ਕੁਝ, ਸੁੱਟ ਸੱਟ ਦਿੱਤਾ ਮੈਂ ਨਹੀਂ ਕੋਈ ਨਿਸ਼ਾਨ ਰਹਿਣ ਦਿੱਤਾ। ਤੇਰਾ ਕੀ ਇਰਾਦਾ, ਮੈਂ ਤੇ ਸਾਰੀ ਰਾਤ ਨਹੀਂ ਸੁੱਤੀ।
ਠੀਕ ਆ,
ਅੰਤਰਾ ਫਿਕਰ 'ਚ ਮਰ ਗਈ ਆ ਮੈਂ ਤੇ।
ਫਿਰ ਤਾਂ ਠੀਕ ਆ। ਆਉਂਦੇ ਹੀ ਹੋਣੇ ਆ ਹੁਣ, ਲਾਗੇ ਹੀ ਆ ਗਏ ਸੀਗੇ, ਕਹਿੰਦੇ ਫੋਨ ਕੀਤਾ ਸੀ ਵੀ ਆ ਗਏ ਅਸੀਂ, ਰੋਟੀ ਬਣਾ ਲਓ।
ਹਾਂ। ਚੱਲ ਕੋਈ ਨਹੀਂ, ਆ ਖਾ ਲਾ ਖਾ ਲਾ, ਮੁੜ ਕੇ ਤੇਰੇ ਸੰਗ ਚੜ ਜਾਣਾ ਈ ਓ। ਖਾ ਲਾ ਆਉਣ ਤੋਂ ਪਹਿਲਾਂ ਪਹਿਲਾਂ।
ਮੇਰੇ ਨਹੀਂ ਅੜਦਾ, ਤੁਸੀਂ ਖਾਓ ਸਹੀ ਤਰੀਕੇ ਨਾਲ।
ਮੈਂ ਤਾਂ ਖਾਣ ਡਈ ਆ, ਕਰਾਂ ਕੀ, ਪਰ ਇਹ ਫਿਕਰ ਜਿਹਾ ਵੀ ਲੱਗਾ ਨਾ ਵਿੱਚ। ਹੁਣੇ ਆਣ ਕੇ ਗੇਟ ਗਾੜੀ ਹਾਰਨ ਮਾਰ ਦੇਣਾ ਉਹਨਾਂ ਨੇ ਤੇ ਮੇਰਾ ਤੇ ਸਾਹ ਟੰਗਿਆ ਜਾਣਾ ਇੱਕ ਵਾਰੀ। ਪਰ ਚੱਲ ਕੋਈ ਗੱਲ ਨਹੀਂ, ਥੋੜਾ ਜਿਹਾ ਤੂੰ ਵੀ ਧਿਆਨ ਨਾਲ ਰਵੀਂ, ਠੀਕ ਆ ਨਾ?
ਟੈਨਸ਼ਨ ਨਾ ਲਓ, ਖਾਓ ਤੁਸੀਂ ਚੁੱਪ ਕਰਕੇ, ਫੀਲ ਨਾ ਹੋਣ ਦਿਓ ਉਹਨਾਂ ਨੂੰ।
ਆਹੋ। ਚੱਲ ਖਾ ਹੀ ਲੈਨੀ, ਉਹਦਾ ਤਾਂ ਉੱਤਰ ਲੰਘਣ ਹੀ ਡਿਆ ਹੁਣ ਕਾਂ।
ਪੁੱਤ ਗਏ ਸੀ ਉੱਥੇ ਤੇ ਕੰਮ ਵੇਲਾ ਬਣ ਹੀ ਗਿਆ ਨਾ ਹੈ।
ਤੇ ਹੋਰ।
ਉੱਥੇ ਮਿਸਤਰੀ ਤੇਰੇ ਮਗਰ ਆ, ਤਾਂ ਕੋਈ ਜਾ ਕੇ ਚੱਜ ਦਾ ਬਣ ਗਿਆ ਵਾ। ਨਹੀਂ ਤੇ ਵੇਖਿਆ ਲਾਉਂਦੇ ਕੀ ਆ ਕਿਤੇ, ਮਸਾ ਮਸਾ ਲੋਹਾ ਲਾਉਣ ਦੇ ਸਾਰੀਆਂ ਚੀਜ਼ਾਂ ਨੂੰ।
ਹੂੰ। ਸਹੀ ਗੱਲ।
ਹਾਂ, ਮੇਰੀ ਗੱਲ ਸੁਣ, ਲਾਗੇ ਸਾਡੇ ਬਰਾਬਰ ਤੇ ਆਣ ਕੇ ਬਹਿ ਗਈ ਤੇ ਕੋਈ ਪਾਣੀ ਤਾਂ ਨਹੀਂ ਪੈ ਲਈਦਾ ਹੁੰਦਾ ਪਹਿਲੋਂ, ਪਤਾ ਵਾ?
ਉਹ ਕੋਈ ਗੱਲ ਨਹੀਂ, ਪਿਆਲ ਦਿੰਨੇ ਆ, ਹੌਸਲੇ ਨਾਲ ਗੱਲ ਕਰੋ। ਹਾਂ, ਕਿੱਦਾਂ ਉੱਡ ਉੱਡ ਕੇ ਪੈਂਦੇ। ਜਾ ਪੁੱਤ, ਪਿਆਲ ਪਾਣੀ।
ਜਾ ਉੱਠ ਤਾਂ ਕਿੱਡੀ
ਲੈ ਕੇ ਆਉਂਦੀ ਮੈਂ।
ਹੁਣ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਗਿਆ ਨੂੰ, ਤਾਂ ਆਣ ਕੇ ਲਾਗੇ ਬਹਿ ਗਏ, ਚਲ ਹਾਲ ਚਾਲ ਪੁੱਛਨੇ ਆ ਵੀ ਵਧੀਆ ਰਿਹਾ ਸਫ਼ਰ।
ਲਾਗੇ ਢੋਕੇ ਬਹਿ ਗਈ ਆਣ ਕੇ।
ਤੁਸੀਂ ਤੇ ਉੱਡ ਉੱਡ ਪੈਂਦੇ ਜੇ ਬਸ, ਕਦੀ ਸਵਾਦ ਨਾਲ ਗੱਲ ਨਹੀਂ ਕਰਨੀ ਹੁੰਦੀ।
ਆਹੋ।
ਮੰਮੀ, ਪਾਣੀ ਮੰਗਿਆ ਬਸ, ਤੁਹਾਨੂੰ ਹੋਰ ਕੀ ਕਹਿ ਤਾ।
ਪਾਣੀ ਕੀ ਮੰਗਿਆ ਵਾ? ਕਿੱਦਾਂ ਮੰਗਿਆ ਪਾਣੀ? ਉਦਾਂ ਵੀ ਤਾਂ ਬੰਦਾ ਪਿਆਰ ਨਾਲ ਕਹਿ ਸਕਦਾ ਵਾ। ਹਾਂ।
ਪਤਾ ਨਹੀਂ ਕਿੱਦਾਂ ਦਾ ਸੁਭਾਅ। ਹੋਰ ਸੁਣਾਓ ਫਿਰ, ਬਣੀ ਆ ਗੱਲ ਜਿੱਥੇ ਗਏ ਸੀ?
ਹਾਂ ਮੰਮੀ, ਬਣੀ ਆ।
ਅੱਛਾ ਠੀਕ ਵਾ, ਤੇ ਲੈ ਕੇ ਨਹੀਂ ਆਏ?
ਐਡੀ ਛੇਤੀ ਥੋੜਾ ਮਿਲ ਜਾਣਾ ਸੀ, ਕੋਈ 10-15 ਦਿਨ ਲੱਗਣੇ ਆ ਫਿਰ ਵੀ।
ਅੱਛਾ। ਠੀਕ ਵਾ, ਠੀਕ ਵਾ।
ਸਾਈ ਸੂਈ ਦੇ ਆਏ ਆ।
ਉਹ ਇਹ ਆ ਵੀ ਆਪਣੀ ਮਰਜ਼ੀ ਦਾ ਬਣਵਾ ਲਿਆ ਵਾ।
ਚਲੋ ਵਧੀਆ ਹੋ ਗਿਆ ਫਿਰ ਤੇ।
ਜਿਸ ਤਰ੍ਹਾਂ ਦਾ ਚਾਹੀਦਾ ਸੀ ਨਾ ਰੰਗ ਰੁੰਗ, ਜਿਸ ਤਰ੍ਹਾਂ ਦਾ ਮੁੰਡੇ ਨੇ ਕਿਹਾ ਉਸ ਤਰ੍ਹਾਂ ਦਾ ਉਹਨੂੰ ਕਹਿ ਤਾ ਉਹਨੂੰ।
ਹੈ ਲੈ
ਚੱਲ ਇਹ ਆ ਵੀ ਪੈਸੇ ਭਾਵੇਂ ਥੋੜੇ ਵੱਧ ਲੱਗੇ ਨੇ, ਪਰ ਚੀਜ਼ ਵਧੀਆ।
ਦੱਸਾਂ ਪੁੱਤ ਕੀ ਗੱਲ ਵਾ, ਤੇਰੇ ਹੁੰਦਿਆਂ ਵੀ ਉਹ ਮੇਨਵਾ ਤੋਣਾ ਲੋਹਾ ਲਾਉਂਦੇ ਆ।
ਹੂੰ।
ਹੁਣ ਜਿਹੜੇ ਕੰਮ ਆਪਾਂ ਕਰਵਾ ਲਏ ਨਾ ਪੱਕੇ ਹਨਾ, ਤੇ ਵਧੀਆ ਤਰੀਕੇ ਨਾਲ ਚੱਲੂ ਨਾਲੇ।
ਤੇ ਹੋਰ
ਚੱਲ ਵਧੀਆ ਹੋ ਗਿਆ, ਵਧਾਈ ਹੋਵੇ ਤੁਹਾਨੂੰ ਦੋਵਾਂ ਨੂੰ, ਪਿਓ ਪੁੱਤਾਂ ਨੂੰ। ਠੀਕ ਵਾ ਨਾ? ਆਹ ਤੇ ਬੜਾ ਵਧੀਆ ਹੋਇਆ, ਚੱਲ ਘਰ ਦੀ ਚੀਜ਼ ਬਣ ਗਈ ਏ।
ਤੁਹਾਨੂੰ ਵਧਾਈਆਂ ਹੋਣ ਮੰਮੀ ਕੇ। ਚਲੋ ਚਾਅ ਹੀ ਮਨ ਚ ਤੇ ਚੀਜ਼ ਆ ਗਈ ਹਨਾ, ਆਪਣਾ ਕੰਮ ਚਲਾਵਾਂਗੇ।
ਚੱਲ ਵਧੀਆ ਹੋ ਗਿਆ ਪੁੱਤ। ਹਾਂ ਨਹੀਂ ਠੀਕ ਵਾ, ਤੇ ਡੱਬਾ ਹੀ ਲੈ ਆਉਂਦੇ।
ਉਹ ਨਾਲੇ ਪੁੱਤ ਦੱਸਾਂ ਗੱਲ ਕੀ ਆ, ਕੰਮ ਕਰਦੇ ਚੰਗਾ ਲੱਗਦਾ। ਉਹ ਤੈਨੂੰ ਡੱਬੇ ਦੇ ਪਈ ਡੱਬਾ ਵੀ ਲੈ ਆਵਾਂਗੇ, ਕੋਈ ਗੱਲ ਨਹੀਂ।
ਹੂੰ। ਜਿੱਦਣ ਘਰ ਆਏਗਾ ਨਾ, ਉਦਣ ਡੱਬਾ ਵੀ ਲੈ ਆਵਾਂਗੇ।
ਲੈ ਦੱਸ,
ਆਹੋ
ਪਤਾ ਕੀ ਗੱਲ ਵਾ, ਜਦੋਂ ਨਵਾਂ ਕੋਈ ਕੰਮ ਸ਼ੁਰੂ ਕਰੀਏ ਨਾ, ਮੂੰਹ ਮਿੱਠਾ ਕਰਾਈਦਾ ਸਾਰਿਆਂ ਦਾ।
ਹੂੰ। ਕੋਈ ਨਹੀਂ, ਕੋਈ ਨਹੀਂ, ਲੈ ਆਵਾਂਗੇ, ਇੱਕ ਦੇ ਵੀ ਦੋ ਲੈ ਆਵਾਂਗੇ।
ਠੀਕ ਵਾ ਨਾ? ਐਡੀ ਖੁਸ਼ੀ ਵਾਲੀ ਗੱਲ ਵਾ, ਮਹਾਰਾਜ ਨੇ ਖੁਸ਼ੀ ਦਿੱਤੀ ਸਾਡੇ ਘਰ ਵਿੱਚ, ਹੈ
ਆਹੋ, ਕੋਈ ਗੱਲ ਨਹੀਂ ਫਿਰ ਕੀ ਆ। ਉਹ ਜਿੱਥੇ
ਹੂੰ।
ਕਿਹੜੀ ਮਾੜੀ ਮੋਟੀ ਗੱਲ ਵਾ।
ਉਹ ਕਮਲੀਏ, ਜਿੱਥੇ ਇੰਨੇ ਪੈਸੇ ਖਰਚਨੇ ਉੱਥੇ 500-700 ਨਾਲ ਕੀ ਫਰਕ ਪੈ ਚੱਲਿਆ ਵਾ।
ਬਾਕੀ ਹੂੰ।
ਆਹੋ ਨਹੀਂ ਨਹੀਂ, ਲਿਆਇਓ ਦੋ ਚਾਰ ਡੱਬੇ ਲਿਆਇਓ, ਮਹੱਲੇ 'ਚ ਵੰਡਣਗੇ।
ਕੋਈ ਗੱਲ ਹੀ ਨਹੀਂ ਗੀ। ਇਹ ਆ ਵੀ ਚਲੋ ਮਹਾਰਾਜ ਸੁੱਖ ਹੰਡਾਉਣਾ ਕਰੇ ਹੈਂ।
ਹੂੰ ਨਹੀਂ ਨਹੀਂ, ਵਧੀਆ ਹੋਣਾ ਵਾ।
ਮੇਰੇ ਪੁੱਤ ਨੂੰ ਬੜੀ ਰੀਝ ਸੀ।
ਸਭ ਕੁਝ ਵਧੀਆ ਕਰਨਾ ਵਾ,
ਹੂੰ।
ਆਹੋ, ਉਹ ਤੇ ਗੱਲ ਹੀ ਨਾ।
ਮੇਰਾ ਪੁੱਤ ਕਿਹੜਾ ਮਾੜਾ ਵਾ, ਇੰਨਾ ਚੰਗਾ ਤਾਂ ਹੈਗਾ ਵਾ।
ਹਾਂ
ਤੇ ਮੰਮੀ, ਨਵਦੀਪ ਦਾ ਫੋਨ ਨਹੀਂ ਲੱਗਣ ਡਿਆ, ਆਇਆ ਉਹਦਾ ਫੋਨ ਫਾਨ ਕੇ ਨਹੀਂ?
ਹਾਏ ਹਾਏ ਵੇ, ਕਿੱਥੋਂ ਕਰਦੀ ਆ ਮੈਨੂੰ ਫੋਨ ਉਹ, ਮੈਨੂੰ ਤਾਂ ਪੁੱਛ ਕੇ ਵੀ ਨਹੀਂ ਗਈ, ਐਡੀ ਵੱਧ ਵਾ ਕਿਤੇ ਹੈ।
ਮੰਮੀ, ਤੁਸੀਂ ਮੈਨੂੰ ਦੱਸ ਹੀ ਦੇਣਾ ਸੀ ਵੀ ਚੱਲੀ ਏ।
ਮੈਂ ਤਾਂ ਤੈਨੂੰ ਦੱਸਿਆ ਸੀ ਉਦਣ ਵੀ ਕਹਿੰਦੀ ਸੀ ਮੈਂ ਚੱਲ ਜਾਣਾ ਵਾ, ਤੇ ਐਡਾ ਬੈਗ ਮੁੰਡਿਆ ਭਰਿਆ ਸੀ ਉਹਨੇ ਕੱਪੜਿਆਂ ਦਾ, ਹੈ ਧੂ ਧੂ ਕੇ ਤੁਰਨ ਡਈ ਸੀਗੀ, ਚੁੱਕਿਆ ਨਹੀਂ ਸੀ ਜਾਣ ਡਿਆ।
ਅੱਛਾ।
ਮੈਂ ਤੇ ਕਿਹਾ ਵੀ ਦੋ ਚਾਰ ਦਿਨ ਰਹਿਣਾ ਵਾ ਕਿ ਤੂੰ ਤੇ ਆਉਂ ਜਦੋਂ ਸਾਲਾਂ ਬੱਧੀ ਰਹਿਣ ਚੱਲੀ ਹੁੰਨੀ ਆ। ਤੇ ਆਂਦੀ ਨਹੀਂ, ਮੇਰੇ ਕੱਪੜੇ ਆ, ਮੈਂ ਖੜਨੇ ਹੀ ਖੜਨੇ ਆ। ਤੇ ਮੈਂ ਪੁੱਤ ਨਹੀਂ ਬੋਲੀ, ਮੈਂ ਕਿਹਾ ਵੱਧ ਘੱਟ ਬੋਲੂਗੀ ਤੇ ਫਿਰ ਕੀ ਫਾਇਦਾ, ਤੈਨੂੰ ਪਤਾ ਤਾਂ ਹੈਗਾ ਗੁੱਸਾ ਤਾਂ ਉਹਦੇ ਨੱਕ ਤੇ ਚੜਿਆ ਰਹਿੰਦਾ ਵਾ।
ਆਹੋ, ਤੇ ਮੈਨੂੰ ਪਤਾ ਹੀ ਹੈ ਜਿੰਨਾ ਕੁ ਗੁੱਸਾ ਕਰਦੀ ਏ।
ਹਾਂ ਮੈਂ ਨਹੀਂ ਪੁੱਤ ਕੁਛ ਕਿਹਾ, ਮੈਂ ਜਿੱਦਾਂ ਫਿਰ ਮੈਂ ਕਿਹਾ ਜਿੱਦਾਂ ਮੇਰਾ ਪੁੱਤ ਖੁਸ਼ ਉਦਾਂ ਹੀ ਮੈਂ ਖੁਸ਼, ਮੈਂ ਨਹੀਂ ਕੋਈ ਚੰਗੀ ਮਾੜੀ ਕੀਤੀ।
ਨਹੀਂ ਉਹ ਤੇ ਨਿਆਣ ਸਿਆਣ ਤੇ ਤੂੰ ਹੀ ਕਰ ਲਿਆ ਕਰਦੀ ਹੈਂ, ਤੂੰ ਤੇ ਸਿਆਣੀ ਸੀ।
ਮੈਂ ਕੋ ਕਰਾਂ, ਤੁਹਾਨੂੰ ਵੀ ਚੰਗਾ ਭਲਾ ਪਤਾ, ਜਦੋਂ ਨਿਆਣਾ ਪੁੱਛੇ ਨਾ ਮਾਂ ਪਿਓ ਨੂੰ ਤੇ ਮਾਂ ਪਿਓ ਸ਼ਦਾਈ ਹੈ, ਘੜੀ ਘੜੀ ਫੋਨ ਕਰੂ।
ਤੈਨੂੰ ਇਹ ਗੱਲ ਦਾ ਪਤਾ ਜਦੋਂ ਨਿਆਣੇ ਘਰੋਂ ਚੱਲ ਜਾ ਨਹੀਂ ਘਰ ਦੀ ਪਰਵਾਹ ਕਰਦੇ ਹੁੰਦੇ, ਤੇ ਤੂੰ ਤੇ ਸਿਆਣੀ ਪੈਣੀ ਸੀ, ਤੂੰ ਤੇਰਾ ਫਰਜ਼ ਬਣਦਾ ਫੋਨ ਕਰਨ ਦਾ
ਕਰਦੇ ਨਹੀਂ ਪਰਵਾਹ।
ਪਰ ਉਹ ਬਿਨਾਂ ਪੁੱਛੇ ਜਾ ਨਹੀਂ ਸਕਦੀ।
ਹੈਂ।
ਤੈਨੂੰ ਜੀ ਪੁੱਛ ਲਿਆ ਸੀ ਉਹਨੇ, ਆਂਦੀ ਮੈਂ ਪਿੰਦਰ ਨੂੰ ਪੁੱਛ ਲਿਆ ਵਾ।
ਮੰਮੀ, ਮੇਰੇ ਨਾਲ ਤੇ ਗੱਲ ਹੀ ਨਹੀਂ ਹੋਈ, ਪੁੱਛ ਕਿੱਥੋਂ ਲੈਣਾ ਸੀ?
ਪੁੱਤ ਵੇਖ ਮੇਰੀ ਗੱਲ ਸੁਣ, ਮੈਨੂੰ ਨਹੀਂ ਪਤਾ ਤੁਹਾਡੇ 'ਚ ਕੀ ਗੱਲ ਹੋਈ ਤੇ ਕੀ ਨਹੀਂ ਹੋਈ। ਅੱਗੇ ਉਹ ਕਿੱਡੀ ਕੁ ਮੇਰੇ ਆਖੇ ਲੱਗਣ ਡਈ ਆ। ਮੈਂ ਤੇ ਕਿਹਾ ਸੀ ਵੀ ਕਿੱਥੇ ਜਾਣਾ, ਆ ਲੈਂਦੇ ਮੁੰਡੇ ਨੂੰ, ਤੇ ਆਂਦੀ ਮੇਰੀ ਪਿੰਦਰ ਨਾਲ ਗੱਲ ਹੋ ਗਈ ਆ, ਆਂਦੇ ਚੱਲ ਜੀ ਤੂੰ। ਤੇ ਮੈਂ ਕਿਉਂ ਡੱਕਣਾ ਸੀ ਫਿਰ ਉਹਨੂੰ? ਠੀਕ ਆ ਨਾ, ਜੇ ਕੋਈ ਮਾਣ ਕਰੇ ਤੇ ਕਰਾ ਲਓ, ਜੇ ਨਹੀਂ ਕਰਦਾ ਕੋਈ ਤੇ ਜਾਣ ਦੋ ਫਿਰ ਐਵੇਂ ਹੀ।
ਚਲੋ ਕੋਈ ਗੱਲ ਨਹੀਂ, ਵੇਖਣਾ ਫਿਰ ਇੱਕ ਵਾਰੀ ਲਾ ਕੇ, ਨਹੀਂ ਤੇ ਫਿਰ ਉਹ ਡੈਡੀ ਉਹਦੇ ਵਾਲੇ ਤੇ ਕਰਕੇ ਵੇਖਾਂਗਾ।
ਆਹੋ, ਸ਼ਾਇਦ ਫੋਨ ਫਾਨ ਨਾ ਖਰਾਬ ਹੋ ਗਿਆ ਹੋਵੇ।
ਡੈਡੀ ਬੰਦ ਆਉਣ ਡਿਆ ਏ।
ਉਹੀ ਗੱਲ ਵਾ ਨਾ।
ਜਿੱਦਣ ਦੇ ਗਏ ਆ ਉਦਣ ਦੀ ਸਿਰਫ ਗੱਲ ਹੋਈ ਏ।
ਵੇ ਪੁੱਤ ਪਤਾ ਕੀ ਗੱਲ ਵਾ, ਜਦੋਂ ਕੁੜੀਆਂ ਪੇਕੇ ਚਲ ਜਾਂਦੀਆਂ ਵਾ ਨਾ, ਫਿਰ ਨਹੀਂ ਪਰਵਾਹ ਕਰਦੀਆਂ। ਫਿਰ ਫੋਨ ਚਾਰਜ ਨਹੀਂ ਲਾਇਆ ਹੋਣਾ ਸ਼ਦੈਣ ਨੇ, ਹੈ ਉੱਥੇ ਕੁੜੀਆਂ ਕੜੀਆਂ ਆ ਜਾਂਦੀਆਂ ਹੋਣੀਆਂ ਤੇ ਰੌਣਕ ਰੌਣਕੀ ਬੈਠੀ ਹੋਣੀ ਆ ਕਿਤੇ।
ਚੱਲ ਕੋਈ ਨਹੀਂ, ਆਪੇ ਕਰ ਲੂਗੀ।
ਹੋ ਸਕਦਾ ਵਾ ਨਾ ਹੈਗਾ, ਫਿਰ ਸਵੇਰੇ ਜਾ ਕੇ ਤੇ ਲੈ
ਨਾਲੇ ਜਦੋਂ ਬੰਦਾ ਲੱਗ ਗਿਆ ਚਾਚੇ ਤਾਇਆਂ ਦੇ ਘਰਾਂ 'ਚ, ਚੇਤਾ ਭੁੱਲ ਹੀ ਜਾਂਦਾ ਪਛਾਣ ਦਾ ਮੁੜ ਕੇ।
ਆਹੋ, ਚਲੀ ਜਾਂਦੇ ਆ।
ਚਲੋ ਬਹੋ, ਮੈਂ ਨਾ ਕੱਪੜੇ ਚੇਂਜ ਕਰਾਂ।
ਕਰ ਲਾ, ਕਰ ਲਾ ਮੇਰਾ ਪੁੱਤ।
ਜਾਓ, ਕੋਈ ਰੋਟੀ ਪਾਣੀ ਦਾ ਕਰੋ।
ਉਹ ਕੁੜੀ ਡਈ ਆ ਕਰਨ।
ਅੱਛਾ।
ਹੋਰ ਸੁਣਾਓ ਤੁਸੀਂ ਮੈਨੂੰ ਫਿਰ, ਹੈਂ?
ਮੇਰਾ ਠੀਕ ਹੈ, ਮੈਨੂੰ ਕੀ ਹੋਇਆ, ਚਲੋ।
ਤੇ ਪੈਸੇ ਪੂਸਿਆਂ ਦਾ ਇੰਤਜ਼ਾਮ ਹੋ ਗਿਆ ਵਾ?
ਪੈਸੇ ਕੋਈ ਗੱਲ ਨਹੀਂ, ਥੋੜੇ ਬਹੁਤੇ ਦੇ ਆਏ ਆ, ਬਾਕੀ ਜਿੱਦਾਂ ਲੈਣ ਜਾਵਾਂਗੇ ਦੋ ਦਿਨ ਉਹਨਾਂ ਦੇ ਖਾਤੇ 'ਚ ਪਾ ਦੇਣੇ, ਇਹ ਕਿਹੜੇ ਚੁੱਕ ਕੇ ਖੜਨੇ ਆ ਹੁਣ।
ਅੱਛਾ।
ਅੱਜ ਕੱਲ ਦੇ ਤੈਨੂੰ ਪਤਾ ਜਿੱਦਾਂ ਚੱਲਦਾ ਕੰਮ।
ਪਰ ਇੱਕ ਗੱਲ ਵਾ, ਤੁਹਾਡੀ ਜਿਹੜੀ ਨੂੰਹ ਵਾ ਨਾ, ਬਿਲਕੁਲ ਆਖੇ ਨਹੀਂ ਲੱਗਦੀ। ਲੈ ਵੀ ਮੈਂ ਸੱਸ ਮਾਂ ਵਾਂ, ਮੈਨੂੰ ਜਾਣ ਲੱਗੀ ਦੱਸ ਕੇ ਜਾਂਦੀ, ਮੈਨੂੰ ਪੁੱਛ ਕੇ ਜਾਂਦੀ, ਤੇ ਮੈਨੂੰ ਖੁਸ਼ੀ ਹੁੰਦੀ ਇਸ ਗੱਲ ਦੀ ਵੀ ਮੇਰੀ ਨੂੰਹ ਮੈਨੂੰ ਪੁੱਛ ਕੇ ਚੱਲੀ ਆ। ਵੇਖ ਲਓ, ਇੱਕ ਵਾਰੀ ਨਹੀਂ ਕਿਤੇ ਪੁੱਛਿਆ, ਚੁੱਪ ਕਰਕੇ ਏਡਾ ਬੈਗ ਭਰਿਆ, ਧੂ ਧੂ ਕੇ ਲੈ ਗਈ। ਕਿਤੇ ਇੰਨਾ ਨਹੀਂ ਕਿਹਾ ਵੀ ਮੰਮੀ ਫੜ ਕੇ ਗਾਂਹ ਹੀ ਕਰ ਆਓ।
ਤੂੰ ਤੇ ਮਾਂ ਧੀ ਨੇ ਕੋਈ ਵਾਧਾ ਨਹੀਂ ਕੀਤਾ ਉਹਨਾਂ ਨਾਲ?
ਬਸ ਤੁਹਾਡੇ ਆਹੋ ਸ਼ੱਕਾਂ ਨੇ ਮਾਰ ਛੜਿਆ ਸਾਨੂੰ।
ਨਹੀਂ, ਘੱਟ ਤੁਸੀਂ ਨਹੀਂ ਨਾ ਦੇ।
ਕੀ ਆਪਾਂ ਕਰਤਾ ਵਾ? ਇੱਕ ਮੇਰੀ ਧੀ ਆ ਵਿਚਾਰੀ, ਉਹ ਤੇ ਅੱਗੇ ਤੁਹਾਨੂੰ ਪਤਾ ਹੀ ਆ, ਹੈਂ? ਉਹ ਤੇ ਚੁੱਪ ਕਰਕੇ ਅੰਦਰ ਵੜੀ ਰਹਿੰਦੀ, ਰੋਂਦੀ ਰਹਿੰਦੀ ਹੈ ਜੋ ਕੁਝ ਬਣਿਆ। ਤੇ ਤੁਸੀਂ ਉੱਤੇ ਵੀ ਸ਼ੱਕ ਕਰਦੇ ਜੇ ਤੇ ਮੇਰੇ ਤੇ ਵੀ ਕਰਦੇ ਜੇ।
ਮੇਰੀ ਗੱਲ ਸੁਣ, ਜਦੋਂ ਤੈਨੂੰ ਪੁੱਛਣ ਡਏ ਤੇ ਤੇਰਾ ਫਰਜ਼ ਬਣਦਾ ਸੀ ਵੀ ਮੰਮੀ ਇੱਕ ਦੋ ਵਾਰੀ ਫੋਨ ਕੀਤਾ ਵਾ, ਹੈਂ?
ਚੰਗਾ, ਰੋਟੀ ਲਿਆਵਾਂ ਬਣਾ ਕੇ। ਤੁਸੀਂ ਕਿਹੜੀ ਕੋਈ ਸਵਾਦ ਦੀ ਗੱਲ ਕਰਨੀ ਹੈ।
ਸਵਾਦ ਦੀ ਗੱਲ ਕਰਨੀ ਇੱਥੇ।
ਏਦਾਂ ਕਰਦਾ ਮੈਂ, ਡੈਡੀ ਦੇ ਫੋਨ ਤੇ ਫੋਨ ਕਰਕੇ ਪੁੱਛਦਾ ਭਲਾ, ਇਹ ਨਵਦੀਪ ਫੋਨ ਕਿਉਂ ਨਹੀਂ ਚੁੱਕਣ ਡਈ?
ਪਿੰਦਰ ਦਾ ਫੋਨ। ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਡੈਡੀ ਜੀ। ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂਜੀ, ਸਭ ਵਧੀਆ, ਠੀਕ ਠਾਕ। ਤੇ ਮੈਂ ਕਿਹਾ ਨਵਦੀਪ ਫੋਨ ਕਿਉਂ ਨਹੀਂ ਚੁੱਕਣ ਡਈ? ਨਹੀਂ, ਨਵਦੀਪ ਇੱਥੇ ਆਈ ਏ। ਨਹੀਂ, ਮੰਮੀ ਦੱਸਣ ਡੇ ਵੀ। ਹਾਂਜੀ। ਅੱਛਾ, ਮੈਂ ਤਾਂ ਕਰਕੇ ਕਹਿਣ ਡਿਆ, ਮੈਂ ਕਿਹਾ ਮੇਰੇ ਨਾਲ ਵੀ ਹੋਈ ਸੀ ਨਾ ਗੱਲ ਤੇ ਆਖਣ ਡਈ ਮੈਂ ਪਿੰਡ ਜਾਣਾ, ਤੇ ਮੈਂ ਕਿਹਾ ਵੇਖ ਲਈ, ਆਪਣੀ ਮਰਜ਼ੀ ਕਰ ਲਈਂ। ਪਰ ਨਹੀਂ ਡੈਡੀ ਘਰ ਹੈ ਨਹੀਂ ਜੀ ਹੁਣ, ਅਸੀਂ ਤੇ ਹਜੇ ਹੁਣੇ ਹੀ ਆਏ ਆ। ਅੱਛਾ, ਪਰ ਫੋਨ ਨਹੀਂ ਚੁੱਕਣ ਡਈ। ਚਲੋ ਠੀਕ ਹੈ, ਠੀਕ ਹੈ, ਚੰਗਾ।
ਮਾੜੀ ਜਿਹੀ ਗੱਲ ਕਰ, ਫੋਨ ਕੱਟ ਛੱਡਿਆ ਇਹਨੇ।
ਕਿਹਦਾ ਫੋਨ ਹੈ, ਪਿੰਦਰ ਦਾ?
ਪਿੰਦਰ ਦਾ ਫੋਨ ਆਉਣ ਡਿਆ ਸੀ, ਕਹਿੰਦਾ ਇਹ ਨਵ ਮੇਰੇ ਨਾਲ ਗੱਲ ਨਹੀਂ ਕਰਨ ਡਈ ਤੇ ਕਿੰਨੇ ਦਿਨਾਂ ਦੀ ਤੁਹਾਡੇ ਕੋਲ ਆਈ ਆ ਤੇ ਕੀ ਗੱਲ ਵਾ, ਇਹ ਫੋਨ ਕਿਉਂ ਨਹੀਂ ਕਰਦੀ ਮੈਨੂੰ?
ਹਾਏ ਹਾਏ, ਇਹ ਕਿੱਦਾਂ ਦੀ ਗੱਲ? ਸਾਡੇ ਕੋਲ ਤਾਂ ਕੁੜੀ ਆਈ ਨਹੀਂ ਗੀ।
ਪਤਾ ਨਹੀਂ ਕੀ ਗੱਲ ਆ, ਮੈਨੂੰ ਤੇ ਆਪ ਫਿਕਰ ਜਿਹਾ ਲੱਗ ਗਿਆ।
ਕਿਤੇ ਮਜ਼ਾਕ ਮਜ਼ੂਕ ਹੀ ਨਾ ਸਾਨੂੰ ਕਰਦੇ ਹੋਣ। ਓਦਾਂ ਫੇਰ ਲਾ ਕੇ ਵੇਖੋ ਫੋਨ। ਲਾਓ, ਕੁਛ ਨਹੀਂ ਹੁੰਦਾ।
ਮਜ਼ਾਕ ਹੀ ਕਰਦੇ ਹੋਣੇ, ਹੋਰ ਉਹ ਕਿਹੜੀ ਇੱਥੇ ਆਈ ਹੈ, ਹਨਾ?
ਕੀ ਪਤਾ ਆਂਦੇ ਹੋਣ ਵੀ ਭਲਾ ਡੈਡੀ ਨੂੰ ਤੇ ਮੰਮੀ ਨੂੰ ਸਤਾਉਂਦੇ ਆ।
ਪਰ
ਪਤਾ ਨਹੀਂ ਸ਼ਦਾਈ ਨੇ ਇਦਾਂ ਤਾਂ ਕਦੀ ਕੀਤਾ ਨਹੀਂ ਅੱਗੇ।
ਫਿਕਰ ਵੀ ਲੱਗ ਗਿਆ ਕੁੜੀ ਦਾ, ਹੈਂ? ਇਹ ਕੀ ਗੱਲ ਹੋਈ? ਇਹ ਕਿਦਾਂ ਦਾ ਮਜ਼ਾਕ ਹੋਇਆ ਇਹਨਾਂ ਦਾ?
ਉਹ ਕੀ ਪਤਾ ਨਵ ਨੇ ਕਿਹਾ ਹੋਏ ਵੀ ਤੂੰ ਚੱਲ ਇਦਾਂ ਕਰ ਤੇ ਮੰਮੀ ਡੈਡੀ ਨੂੰ ਸਤਾਉਂਦੇ ਆ ਘੜੀ।
ਪਰ ਉਦਾਂ ਨਵ ਨੇ ਕਰਨਾ ਨਹੀਂ ਇਦਾਂ ਦਾ ਕੰਮ। ਫਿਰ ਵੀ ਉਹਨੂੰ ਪਤਾ ਵੀ ਸਾਡੀ ਤਾਂ ਮੰਮੀ ਨੇ ਤੇ ਡੈਡੀ ਨੇ ਟੈਨਸ਼ਨ ਬੜੀ ਲੈ ਲੈਣੀ।
ਚੱਲ ਕੋਈ ਗੱਲ ਨਹੀਂ, ਇਹੋ ਜਿਹੀ ਥੋੜਾ ਕੋਈ ਗੱਲ ਆ।
ਇੱਕ ਵਾਰੀ ਫੋਨ ਲਾ ਕੇ ਤੇ ਵੇਖੋ ਵੀ ਪੁੱਤ ਕੀ ਗੱਲ ਕੀ ਆ, ਮਜ਼ਾਕ ਕੀਤਾ ਕਿ ਜਾਂ ਭੁਲੇਖੇ ਨਾਲ ਲੱਗ ਗਿਆ ਫੋਨ ਜਾਂ ਕਿੱਦਾਂ ਕਿੱਦਾਂ ਨਹੀਂ। ਪੁੱਛਣ ਦਾ ਤਾਂ ਫਰਜ਼ ਹੈ ਹੀ ਹੈ ਨਾ। ਉਹ ਤਾਂ ਫੋਨ ਕੱਟ ਕੇ ਹਟ ਗਿਆ ਤੇ ਹੁਣ ਸਾਨੂੰ ਫਿਕਰ ਲੱਗ ਗਿਆ।
ਹੁਣ ਫੋਨ ਨਹੀਂ ਚੁੱਕਣ ਡਿਆ। ਬੈਲ ਜਾਣ ਨਹੀਂ ਚੁੱਕਿਆ ਨਹੀਂ ਗਿਆ। ਚੱਲ ਕੋਈ ਗੱਲ ਨਹੀਂ, ਐਡੀ ਥੋੜਾ ਕੋਈ ਗੱਲ ਵਾ, ਉਦਾਂ ਹੀ ਉਹਨੇ ਕਰ ਛੜਿਆ ਹੋਣਾ ਵਾ ਵੀ ਚੱਲ ਘੜੀ ਸਤਾਉਂਦੇ ਆ ਉਹਨਾਂ ਨੂੰ, ਹੋਰ ਉੱਥੇ ਕੀ ਹੋਣ ਡਿਆ ਵਾ।
ਚੰਗੀ ਗੱਲ ਹੀ ਸਾਨੂੰ ਸਤਾ ਕੇ ਤਾਂ ਅਸੀਂ ਤਾਂ ਅੱਗੇ ਹੀ ਬੜੇ ਤੰਗ ਵਾਂ ਤੇ।
ਹਾਂ।
ਕਮਾਲ ਹੋ ਗਈ ਯਾਰ, ਉੱਥੇ ਵੀ ਹੈ ਨਹੀਂ, ਮੰਮੀ ਆਂਦੇ ਉੱਥੇ ਗਏ ਨੇ। ਇਹ ਕੀ ਗੱਲ ਬਣੀ? ਮੰਮੀ, ਮੰਮੀ, ਇੱਧਰ ਆਇਓ।
ਹਾਏ ਹਾਏ ਵੇ ਪੁੱਤ, ਇੰਨੀ ਉੱਚੀ ਉੱਚੀ ਆਵਾਜ਼ਾਂ ਮਾਰਨ ਡਿਆ ਵਾਂ, ਭੁੱਖ ਲੱਗੀ ਆ?
ਉਹ ਨਹੀਂ।
ਕੋਈ ਨਹੀਂ, ਜੱਸ ਪਕਾਉਣ ਡਈ ਰੋਟੀ।
ਉਹ ਰੋਟੀ ਨੂੰ ਤੁਸੀਂ ਦਫਾ ਕਰੋ।
ਹਾਂ।
ਨਵਦੀਪ ਦੇ ਡੈਡੀ ਨਾਲ ਗੱਲ ਹੋਈ ਏ, ਉਹ ਆਖਦੇ ਇੱਥੇ ਨਵਦੀਪ ਆਈ ਹੈ ਨਹੀਂ ਗੀ।
ਨਵਦੀਪ ਦੇ ਡੈਡੀ ਨਾਲ?
ਆਹੋ।
ਅੱਛਾ ਅੱਛਾ, ਉਹ ਸ਼ਦਾਈਆ, ਤੂੰ ਵੀ ਝੱਲਾ ਹੀ ਆ। ਉਹ ਨਾ ਜਾਣ ਕੇ ਕਰਦੇ ਹੋਣੇ ਆ, ਨਵ ਨੇ ਕਹਿਤਾ ਹੋਣਾ ਵਾ ਵੀ ਤੁਸੀਂ ਡੈਡੀ ਜੀ ਝੂਠ ਬੋਲਦੇ ਹੋ, ਮੈਂ ਇੱਥੇ ਨਹੀਂ ਆਈ, ਤੇ ਆਪੇ ਫੇਰ ਇਹ ਭੱਜਾ ਆਊਗਾ ਪਿੰਦਰ ਮੈਨੂੰ ਲੈਣ। ਤੈਨੂੰ ਕੀ ਪਤਾ, ਕੁੜੀਆਂ ਬੜਾ ਕੁਝ ਕਰਦੀਆਂ ਵਾ।
ਉਹ ਮੰਮੀ, ਇਦਾਂ ਥੋੜੀ ਉਹਨਾਂ ਕਰਨਾ ਸੀ।
ਵੇ ਤੈਨੂੰ ਨੀਗਾ ਪਤਾ ਇਹਨਾਂ ਗੱਲਾਂ ਦਾ, ਉਹ ਮਜ਼ਾਕ ਕਰਨ ਡਈ ਤੇਰੇ ਨਾਲ ਆ, ਤੂੰ ਭੋਲਾ ਹੀ ਆ।
ਉਹ ਮੰਮੀ, ਭੋਲੇ ਦੀ ਨਹੀਂ ਗੱਲ ਹੈਗੀ, ਮੈਨੂੰ ਲੱਗਦਾ ਤੁਸੀਂ ਕੁਝ ਛੁਪਾਉਣ ਡਏ ਹੋ।
ਆ ਜਾ ਵੇ ਕੰਮ ਕਰ ਜਾ ਕੇ, ਏਦਾਂ ਕਰ, ਰੋਟੀ ਪਾਣੀ ਖਾ ਲੈ, ਨਹਾ ਧੋ ਲੈ ਤੇ ਜਾ ਜਾ ਕੇ ਤੇ ਲੈ ਆ। ਛੁਪਾਉਣ ਡਈ ਤੇਰੇ ਕੋਲ ਮੈਂ? ਗੱਲਾਂ ਕਰਦਾ ਵਾ, ਹੈਂ? ਨਾ ਜਾਣ ਲੱਗੀ ਮੈਨੂੰ ਕਿਹੜਾ ਦੱਸ ਕੇ ਗਈ ਆ? ਤੇਰੇ ਕੋਲ ਪੁੱਛ ਲਿਆ, ਤੂੰ ਹੀ ਕਹਿਣ ਵਾਲਾ ਵੀ ਜਾ ਚਲ ਜਾ, ਤੇ ਤੂੰ ਹੀ ਹੁਣ ਡਹਿ ਪਿਆ ਉਲਟੇ ਪਾਸੇ ਪੈਣ। ਐਵੇਂ ਕਰੀ ਜਾਂਦਾ ਵਾ। ਆਰਾਮ ਨਾਲ ਨਹਾ ਧੋ ਕੇ ਰੋਟੀ ਖਾ ਤੇ ਕੱਲ ਜਾ ਕੇ ਲੈ ਆਵੀਂ।
ਮੰਮੀ, ਰੋਟੀ ਨਹੀਂ ਮੈਂ ਖਾਣੀ, ਮੈਂ ਚੱਲਿਆ ਹੁਣੇ ਹੀ।
ਵੇ ਹੁਣੇ ਕੱਲ ਹੀ ਚੱਲਿਆ ਵਾ, ਰੋਟੀ ਤੇ ਖਾ ਲੈ, ਭੁੱਖਾ ਭਾਣਾ।
ਉਹ ਵੇਖਾਂ ਤਾਂ ਸਹੀ ਗੱਲ ਕੀ ਏ।
ਵੇ ਕੁਛ ਨਹੀਂ ਹੁੰਦਾ। ਹਾਏ ਮੈਂ ਮਰ ਜਾਂ, ਇਹ ਤੇ ਝੱਟ ਹੀ ਚਲ ਗਿਆ ਵਾ। ਤੇ ਜੇ ਕਿਸੇ ਨੂੰ ਪਤਾ ਲੱਗ ਗਿਆ ਨਾ, ਮੈਂ ਤੇ ਬੱਜੀ ਮਰ ਜਾਣਾ ਵਾ, ਤੇ ਨਾਲ ਹੀ ਮੇਰੀ ਧੀ ਨੇ। ਹੁਣ ਕਰਾਂ ਤੇ ਕਰਾਂ ਕੀ? ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਤੇ ਪਿਓ ਨੇ ਵੀ ਔਖਾ ਹੋ ਜਾਣਾ ਵਾ ਵੀ ਫੋਨ ਉੱਥੇ ਵੀ ਨਹੀਂ ਚੁੱਕਿਆ ਉਹਨੇ, ਉੱਥੇ ਪਹੁੰਚੀ ਨਹੀਂ ਗੀ। ਹਾਏ, ਹੁਣ ਤੇ ਮੈਨੂੰ ਲੱਗਦਾ ਜੀਵਨ ਤੇਰੇ ਮਾੜੇ ਦਿਨ ਸ਼ੁਰੂ ਹੋ ਗਏ ਆ। ਹੁਣ ਕਰਾਂ ਤੇ ਕਰਾਂ ਕੀ? ਪਰ ਕੋਈ ਗੱਲ ਨਹੀਂ, ਹੌਸਲਾ ਕਰ ਥੋੜਾ ਜਿਹਾ ਹੌਸਲਾ, ਕੁਛ ਨਹੀਂ ਹੁੰਦਾ। ਗੇਮ ਤੇ ਮੈਂ ਉਲਟੀ ਘੁਮਾ ਹੀ ਦਿੱਤੀ ਆ, ਮੈਨੂੰ ਇਹ ਕੀ ਕਰ ਲੈਣਗੇ? ਕੋਈ ਸੁਰਾਗ ਲੱਭੂਗਾ ਤੇ ਫੇਰ ਹੀ ਕੁਛ ਕਰਨਗੇ। ਕੋਈ ਗੱਲ ਨਹੀਂ, ਵੇਖੀ ਜਾਊਗੀ ਹੁਣ।
ਨਾ ਮਾਰੋ ਮੈਨੂੰ।
ਕੀ ਹੋਇਆ ਭੈਣੇ? ਕੀ ਗੱਲ ਆ? ਕੌਣ ਮਾਰਨ ਡਿਆ ਤੈਨੂੰ? ਸਨੀ, ਆਇਓ, ਆਇਓ ਭੱਜ ਕੇ। ਕੀ ਗੱਲ ਆ?
ਕੀ ਆ? ਆ ਗਈ ਹੋਸ਼?
ਹੋਸ਼ ਆਈ ਹੈ, ਪਤਾ ਨਹੀਂ ਕੀ ਕਹੀ ਜਾਂਦੀ ਹੈ, ਨਾ ਮਾਰੋ ਮੈਨੂੰ, ਨਾ ਮਾਰੋ।
ਭੈਣੇ।
ਕੌਣ ਹੋ ਤੁਸੀਂ? ਮੈਨੂੰ ਨਾ ਹੱਥ ਲਾਓ ਵੀ।
ਬਹੂ, ਕੌਣ ਆ ਤੂੰ?
ਮੈਨੂੰ ਨਹੀਂ ਪਤਾ।
ਤੂੰ ਕਿੱਥੋਂ ਆਈ ਆ?
ਮੈਨੂੰ ਨਹੀਂ ਪਤਾ ਕੁਝ ਵੀ, ਮੈਨੂੰ ਨਹੀਂ ਪਤਾ।
ਕੀ ਨਾਂ ਕੀ ਆ ਤੇਰਾ?
ਮੇਰਾ ਨਾਂ?
ਹਾਂ।
ਮੈਨੂੰ ਨਹੀਂ ਪਤਾ। ਤੁਸੀਂ ਕੌਣ?
ਮੈਂ ਤੇਰਾ ਭਰਾ ਵਾਂ।
ਮੇਰੇ ਲਾਗੋਂ ਚੱਲ ਜਾਓ, ਮੈਨੂੰ ਨਾ ਮਾਰੋ।
ਕੌਣ ਮਾਰਦਾ ਤੈਨੂੰ?
ਤੁਸੀਂ ਮਾਰਨ ਡਏ ਮੈਨੂੰ।
ਬਹੂ, ਇਹ ਤੈਨੂੰ ਕੌਣ ਮਾਰਦੇ ਆ?
ਮਾਰਿਆ ਵਾ?
ਨਾ ਮਾਰੋ ਮੈਨੂੰ।
ਨਹੀਂ, ਤੇਰਾ ਪਿੰਡ ਕਿਹੜਾ ਵਾ?
ਮੈਨੂੰ ਨਹੀਂ ਪਤਾ।
ਕੀ ਗੱਲ ਆ? ਕੌਣ ਮਾਰਦਾ ਤੈਨੂੰ? ਅਸੀਂ ਥੋੜਾ ਮਾਰਦੇ, ਅਸੀਂ ਤੇ ਤੇਰੇ ਆਪਣੇ ਆ। ਕਿੱਥੋਂ ਆਈ ਆ ਤੂੰ? ਕਿੰਨੇ ਮਾਰਿਆ ਤੈਨੂੰ?
ਮੈਨੂੰ ਨਹੀਂ ਪਤਾ।
ਬਹੂ, ਕਿੰਨ ਮਾਰਿਆ ਤੈਨੂੰ? ਦੱਸ, ਕਿੰਨ ਮਾਰਿਆ?
ਤੁਸੀਂ ਮਾਰਨ ਡਏ, ਮੈਂ ਕਹਿ ਤੇ ਡਈ ਤੁਹਾਨੂੰ।
ਨਹੀਂ, ਚੱਲ ਆਪਾਂ ਨਹੀਂ ਮਾਰਿਆ ਤੈਨੂੰ, ਤੈਨੂੰ ਕਿੰਨ ਮਾਰਿਆ? ਤੂੰ ਯਾਦ ਕਰ ਹਾਂ, ਕਿੰਨ ਮਾਰਿਆ ਤੈਨੂੰ?
ਅਸੀਂ ਪੁੱਛ
ਤੂੰ ਉੱਥੇ ਕਿੱਦਾਂ ਆਈ ਆ?
ਮੈਨੂੰ ਨਹੀਂ ਕੁਝ ਵੀ ਪਤਾ।
ਮੈਂ ਪੁੱਛਣੀ ਆ ਸਨੀ, ਤੁਸੀਂ ਨਾ ਪੁੱਛੋ, ਰੁਕ ਜਾਓ। ਪੁੱਤ, ਕਿੱਥੋਂ ਆਈ ਆ ਤੂੰ? ਕੀ ਨਾਂ ਆ ਤੇਰਾ? ਕੀ ਤੇਰੇ ਪਿੰਡ ਦਾ ਨਾਂ ਆ?
ਯਾਰ, ਕਿਉਂ ਮੈਨੂੰ ਦੇ ਉਦਾਂ?
ਸਨੀ, ਹੁਣ ਅਸੀਂ ਕੀ ਕਰਾਂਗੇ? ਇਹਨੂੰ ਤਾਂ ਸੱਚੀ ਨਹੀਂ ਕੁਝ ਯਾਦ ਹੈਗਾ।
ਕੀ ਕਰਨਾ ਵਾ ਯਾਰ, ਵਾਕਈ ਯਾਦ ਤੈਨੂੰ ਹੈ ਨਹੀਂ ਕੁਝ।
ਨਾਲੇ ਰੌਲਾ ਕਿੱਦਾਂ ਪਾਉਣ ਡਈ ਸੀ, ਅੱਜ ਸਾਨੂੰ ਧੱਕਾ ਮਾਰਿਆ ਵਾ ਤੇ ਜਿੱਦਾਂ ਰੌਲਾ ਪਾਉਂਦੀ, ਆਂਢ ਗੁਆਂਢ ਕੋਈ ਸੁਣੂਗਾ ਤੇ ਕੀ ਕਹੂਗਾ? ਸਾਡੇ ਤੇ ਫੇਰ ਕੋਈ ਨਾ ਪੈ ਜੇ ਹੁਣ।
ਹੁਣ ਸਾਡੇ ਤੇ ਜੇ ਆਪਾਂ ਇਹਨੂੰ ਕਿਤੇ ਛੱਡ ਕੇ ਵੀ ਆਏ ਤੇ ਤਾਂ ਵੀ ਹੁਣ ਸਾਡੇ ਤੇ ਹੀ ਪੈਣੀ ਹੈ। ਹੁਣ ਕੀ ਕਰ ਸਕਦੇ ਆ ਆਪਾਂ? ਹੁਣ ਸਾਨੂੰ ਹੀ ਕਰਨਾ ਪੈਣਾ ਜੋ ਕਰਨਾ ਵਾ, ਇਹ ਗੱਲ ਤੇ ਕਿਸੇ ਨਾ ਕਿਸੇ ਪਾਸੇ ਲਾਉਣੀ ਪੈਣੀ ਹੈ।
ਜਿੱਦਾਂ ਇਹ ਰੌਲਾ ਪਾਉਂਦੀ ਸੀ, ਕੀ ਪਤਾ ਵਾ ਕਿ ਕਿੰਨੇ ਇਹਨੂੰ ਕਿੱਦਾਂ ਮਾਰਿਆ ਵਾ, ਕੁੱਟਿਆ ਵਾ। ਤੇ ਦੁਨੀਆ ਦੇ ਇਹੋ ਜਿਹੇ ਵੀ ਲੋਕ ਹੈਗੇ ਜਿਹੜੇ ਇਦਾਂ ਕਰਦੇ ਆ।
ਵੇਖ ਲਾ, ਹੋਇਆ ਉਹਦੇ ਨਾਲ ਕੋਈ ਇਦਾਂ ਦਾ ਕੀ ਹੋਊਗਾ ਜਿਹੜਾ ਮਤਲਬ ਵੀ ਉਹ ਇੰਨੀ ਪਰੇਸ਼ਾਨ ਵਾ ਵੀ ਵੇਖ ਲਾ ਉਹਦਾ ਮਤਲਬ ਵੀ ਉਹ ਚੀਜ਼ਾਂ ਕਹੀ ਜਾਂਦੀ, ਨਾ ਮਾਰੋ, ਨਾ ਮਾਰੋ।
ਤੇ ਯਾਦ ਉਹਨੂੰ ਕੁਛ ਵੀ ਹੈ ਨਹੀਂਗਾ।
ਕਿੱਦਾਂ ਮਾਰਿਆ ਹੋਊਗਾ? ਹੁਣ ਇਹ ਤੇ ਇਹੀ ਦੱਸੂਗੀ ਨਾ ਹੁਣ, ਜਾਂ ਨਾਂ ਦੱਸੇ ਆਪਣਾ ਜਾਂ ਪਿੰਡ ਦਾ ਨਾਂ ਦੱਸੇ ਫੇਰ ਆ, ਹੁਣ ਇਹਨੂੰ ਕੁਝ ਪਤਾ ਹੀ ਨਹੀਂਗਾ।
ਮੈਂ ਬੜੀ ਕੋਸ਼ਿਸ਼ ਕੀਤੀ ਸਨੀ ਕਿ ਉਹਦੇ ਕੋਲ ਪਿੰਡ ਦਾ ਨਾਂ ਪੁੱਛਾਂ, ਇਹਦਾ ਨਾਂ ਪੁੱਛਾਂ, ਪਰ ਇਹਨੂੰ ਕੁੱਖ ਵੀ ਯਾਦ ਨਹੀਂ। ਪਰ ਜੇ ਇਹਨੂੰ ਇਹ ਨਹੀਂ ਯਾਦ ਹੈਗਾ ਤੇ ਪਰ ਇਹਨੂੰ ਇਹ ਕਿੱਦਾਂ ਯਾਦ ਆ ਵੀ ਮੈਨੂੰ ਮਾਰਨ ਡਿਆ ਕੋਈ, ਕਿੱਦਾਂ? ਇਹਨੂੰ ਫਿਰ ਨਾਂ ਦਾ ਵੀ ਆਪਣਾ ਚੇਤਾ ਹੀ ਹੋਊਗਾ।
ਉਹ ਦੱਸਾਂ ਕੀ ਸਰਨ, ਉਹ ਜਦੋਂ ਕਈ ਵਾਰੀ ਜਿਹੜੀ ਘਟਨਾ ਬੰਦੇ ਨਾਲ ਵਾਪਰਦੀ ਆ ਨਾ, ਉਹ ਉਹਦੇ ਦਿਮਾਗ 'ਚ ਰਹਿ ਜਾਂਦੀ ਆ, ਬਾਕੀ ਉਹਨੂੰ ਸਭ ਕੁਝ ਭੁੱਲ ਜਾਂਦਾ ਵਾ। ਇਹੀ ਚੀਜ਼ ਇਹਦੇ ਨਾਲ ਹੋਈ ਆ। ਇਹਨੂੰ ਬਾਕੀ ਕੁਝ ਨਹੀਂਗਾ ਯਾਦ, ਬਸ ਇਹਨੂੰ ਉਹੀ ਯਾਦ ਆ ਕਿ ਮੈਨੂੰ ਕੋਈ ਮਾਰਨ ਡਿਆ ਵਾ, ਮੈਨੂੰ ਕਿਹਨੇ ਮਾਰਿਆ ਵਾ, ਬਾਕੀ ਇਹਨੂੰ ਕੁਝ ਨਹੀਂਗਾ ਪਤਾ।
ਤੇ ਹੁਣ ਇਹਦਾ ਕੀ ਕਰਨਾ ਫਿਰ ਆਪਾਂ?
ਹੁਣ ਇਹ ਕੋਈ ਦੱਸੂਗੀ ਫੇਰ ਹੀ। ਹੁਣ ਕੀ ਕਰਨਾ, ਕੋਈ ਗੱਲ ਨਹੀਂ, ਹੁਣ ਅੱਜ ਇਹਨੂੰ ਹੋਸ਼ ਆਈ, ਹੁਣ ਇੱਕ ਦੋ ਦਿਨ ਦੇਖਦੇ ਆ ਕੀ ਕਰਦੀ ਆ। ਹੌਲੀ ਹੌਲੀ ਕੀ ਪਤਾ ਹੁਣ ਇਹਨੂੰ ਥੋੜਾ ਉੱਥੇ ਪਤਾ ਲੱਗੂਗਾ ਇਹਨੂੰ ਕਿੱਥੇ ਰਹਿਣਾ। ਹੁਣ ਅੱਜ ਅਚਾਨਕ ਉੱਠੀ ਆ, ਇਹਨੂੰ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਆ। ਹੁਣ ਇੱਕ ਦੋ ਦਿਨ ਦੇਖਦੇ ਆ, ਕੋਈ ਗੱਲ ਨਹੀਂ, ਬਾਕੀ ਕੀ ਕਰਨਾ ਆਪਾਂ।
ਲੈ ਦੱਸ, ਆਈ ਆਣ ਕੇ ਤੇ ਪਈ ਨਹੀਂ ਹੋਣੀ ਤਾਂ ਉੱਠ।
ਕੀ ਹੋ ਗਿਆ ਵਾ ਹੁਣ? ਦੋ ਘੜੀ ਸੌਣ ਵੀ ਨਹੀਂ ਦਿੰਦੇ ਤੁਸੀਂ ਤਾਂ।
ਨੀ ਜਿਹੜਾ ਤੈਨੂੰ ਮੈਂ ਕੰਮ ਕਿਹਾ ਸੀ, ਫੁਲਕੇ ਲਾ ਦੇ ਚਾਰ, ਆਣ ਕੇ ਤੇ ਇੱਥੇ ਪੈ ਗਈ ਆ।
ਮੈਂ ਡੈਡੀ ਨੂੰ ਰੋਟੀ ਖਵਾ ਕੇ ਪਈ ਆ।
ਡੈਡੀ ਨੂੰ ਖਵਾ ਕੇ ਪਈ ਆ ਤੇ ਬਾਕੀ ਟੱਬਰ ਨੇ ਕਿੱਥੇ ਜਾਣਾ ਸਾਰੇ ਨੇ?
ਖਾ ਲਈ ਹੈ ਡੈਡੀ ਨੇ। ਰੋਟੀਆਂ ਪਕਾ ਕੇ ਰੱਖੀਆਂ ਵਾ, ਚੁੱਕ ਕੇ ਖਾ ਵੀ ਨਹੀਂ ਸਕਦੇ ਤੁਸੀਂ?
ਨੀ ਖਾਣ ਦੀਆਂ ਗੱਲਾਂ ਤੇ ਛੱਡ, ਆ ਸਿਆਪਾ ਹੋਰ ਪਾਤਾ ਹੀ ਪਿੰਦਰ ਨੇ।
ਕੀ ਹੋ ਗਿਆ ਵਾ ਹੁਣ?
ਉਹ ਚਲ ਗਿਆ ਹੀ ਉੱਥੇ ਲੈਣ ਉਹਨੂੰ।
ਹਾਏ ਰੱਬਾ, ਤੁਸੀਂ ਜਾਣ ਕਾਹਤੋਂ ਦਿੱਤਾ ਵਾ ਉਹਨੂੰ? ਤੁਸੀਂ ਰੋਕ ਨਹੀਂ ਸਕਦੇ ਸੀ?
ਨਹੀਂ ਜਾਣ ਨਾ ਦਿੰਦੀ ਤੇ ਕੀ ਕਰਦੀ? ਸ਼ੱਕ ਕਰਾਉਂਦੀ ਆਪਣੇ ਤੇ।
ਨਾਲੇ ਹੌਲੀ ਬੋਲੋ, ਡੈਡੀ ਇੱਥੇ ਬੈਠੇ ਆ। ਮੈਨੂੰ ਤਾਂ ਲੱਗਦਾ ਤੁਸੀਂ ਆਪ ਹੀ ਰੌਲਾ ਪਾ ਪਾ ਦੱਸ ਦੇਣਾ ਵਾ ਵੀ ਇਹੀ ਇਹਨੂੰ ਕੀਤਾ ਵਾ ਕੁਛ।
ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਜਿੱਥੇ ਪੈਣੀ ਉੱਥੇ ਨੀਂਦ ਆ ਜਾਂਦੀ ਹੈ ਤੈਨੂੰ। ਥੋੜੀ ਬਹੁਤੀ ਅਕਲ ਕਰਿਆ ਕਰ, ਆਲੇ ਦੁਆਲੇ ਧਿਆਨ ਰੱਖਿਆ ਕਰ ਵੀ ਹੋਰ ਵੀ ਪਰਿਵਾਰ ਹੈਗਾ ਵਾ, ਠੀਕ ਆ ਨਾ? ਤੈਨੂੰ ਨਹੀਂ ਪਤਾ ਲੱਗੇ ਜਦੋਂ ਭਰਾ ਤੇਰਾ ਗਿਆ ਵਾ, ਕਮ ਸੇ ਕਮ ਬੰਦਾ ਮੇਰੇ ਲੱਗੇ ਆ ਹੀ ਜਾਂਦਾ ਵਾ। ਆਣ ਕੇ ਸੌਣ ਦੀ ਕੀਤੀ ਹੈ ਦਵਾ ਦਵ।
ਹੁਣ ਕਿਉਂ ਰੌਲਾ ਪਾਉਣ ਡੇ ਆ? ਜਦੋਂ ਜਾਣ ਡਿਆ ਸੀ ਉਦੋਂ ਰੋਕ ਲੈਂਦੇ ਮੈਨੂੰ, ਕੋਈ ਨਾ ਕੋਈ ਗੱਲ ਕਰਕੇ ਇਹਨੂੰ ਰੋਕ ਲੈਂਦੇ।
ਨਹੀਂ ਉਹਨੂੰ ਰੋਕਣਾ ਸੌਖਾ ਪਿਆ ਵਾ? ਉਹਨੇ ਤੇ ਵਈ ਨੇ ਰੋਟੀ ਵੀ ਨਹੀਂ ਕੀ ਖਾਧੀ। ਮੈਂ ਤਾਂ ਕਹਿੰਦੀ ਰਹੀ ਆ, ਪੁੱਤ ਰੋਟੀ ਖਾ ਲਾ, ਭੁੱਖਾ ਭੈਣਾ ਆਇਆ ਵਾ, ਪਰ ਨਾ, ਉਹ ਕਿੱਥੋਂ ਆਖੇ ਲੱਗਦਾ ਵਾ? ਭੱਜਣ ਦੀ ਕੀਤੀ ਦਵਾ ਦਵ ਜਾ ਕੇ ਨਵ ਨੂੰ ਵੇਖ ਲਾਂ ਮੈਂ ਕਿੱਥੇ ਆ।
ਹੌਲੀ ਬੋਲੋ, ਮੇਰੀ ਗੱਲ ਸੁਣ ਲਓ, ਹੌਲੀ ਬੋਲੋ। ਡੈਡੀ ਇੱਥੇ ਹੀ ਕਿਤੇ ਬੈਠੇ ਆ, ਜੇ ਉਹਨਾਂ ਨੂੰ ਮਾੜੀ ਜਿਹੀ ਵੀ ਭਿਣਕ ਲੱਗ ਗਈ ਨਾ ਵੀ ਅਸੀਂ ਕੋਈ ਇਦਾਂ ਦੀ ਗੱਲ ਕਰਨ ਡਏ, ਤੇ ਸਾਡੇ ਤੇ ਆ ਜਾਣਾ ਸਾਰਾ ਇਲਜ਼ਾਮ।
ਗੱਲ ਤੇ ਤੇਰੀ ਠੀਕ ਵਾ, ਪਰ ਮੇਰੀ ਗੱਲ ਸੁਣ, ਇੱਕ ਵਾਰੀ ਤੇ ਸਿਆਪਾ ਖੜਾ ਹੋਣਾ ਹੀ ਹੋਣਾ ਵਾ ਹੁਣ। ਜਦੋਂ ਉੱਥੇ ਗਿਆ, ਉੱਥੇ ਉਹਨੂੰ ਨਵ ਨਾ ਲੱਭੀ, ਵੇਖੀ ਕਿੱਦਾਂ ਪੰਗੇ ਪੈਂਦੇ ਆ।
ਮੈਂ ਤੁਹਾਨੂੰ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਮਝਾਇਆ ਸੀ ਨਾ ਕਿ ਅਸੀਂ ਮੰਨਣਾ ਹੀ ਨਹੀਂ ਆ। ਸਾਨੂੰ ਕੀ ਪਤਾ ਕਿੱਥੇ ਗਈ ਆ, ਸਾਡੇ ਵੱਲੋਂ ਤਾਂ ਆਪਣੇ ਪੇਕੇ ਗਈ ਆ ਨਾ ਸਮਾਨ ਲੈ ਕੇ।
ਉਹ ਤੇ ਤੇਰੀ ਗੱਲ ਠੀਕ ਆ ਪੁੱਤ, ਪਰ ਫਿਰ ਵੀ ਇੱਕ ਵਾਰੀ ਤੇ ਗੱਲਾਂ ਸਾਰੀਆਂ ਹੋਣੀਆਂ ਹੀ ਹੋਣੀਆਂ ਵਾ। ਨਹੀਂ ਉਹਨਾਂ ਨੇ ਤੁਹਾਨੂੰ ਹੀ ਪੁੱਛਣਾ ਵਾ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ ਲਓ, ਹੌਲੀ ਬੋਲੋ ਨਾ, ਇਦਾਂ ਦਾ ਆਪਣਾ ਮੂੰਹ ਬਣਾਓ ਜਿਹਦੇ ਨਾਲ ਉਹਨਾਂ ਨੂੰ ਪਤਾ ਲੱਗੇ ਵੀ ਕੋਈ ਨਾ ਕੋਈ ਗੱਲ ਹੋਈ ਆ। ਜਦੋਂ ਉਹਨਾਂ ਨੇ ਕੋਈ ਗੱਲ ਕੀਤੀ ਤੇ ਅਸੀਂ ਮੰਨਣਾ ਹੀ ਨਹੀਂਗਾ। ਸਾਨੂੰ ਨਹੀਂ ਪਤਾ ਨਾ ਉਹ ਕਿੱਥੇ ਗਈ ਆ। ਆਪਣੇ ਦਿਮਾਗ 'ਚ ਇਹੀ ਗੱਲ ਬਿਠਾ ਲਓ ਕਿ ਉਹ ਤਾਂ ਸਾਡੇ ਵੱਲੋਂ ਪੇਕੇ ਗਈ ਆ, ਸਾਨੂੰ ਨਹੀਂ ਪਤਾ ਹੁਣ ਉੱਥੋਂ ਕਿੱਥੇ ਚਲ ਗਈ ਆ।
ਗੱਲ ਤੇ ਤੇਰੀ ਠੀਕ ਆ, ਪਰ ਤੈਨੂੰ ਪਤਾ ਹੀ ਆ ਨਾ ਵੀ ਚੋਰ ਦੀ ਦਾੜੀ ਤਿਣਕਾ। ਸਾਨੂੰ ਥੋੜਾ ਬਹੁਤਾ ਤੇ ਇਸ ਗੱਲ ਦਾ ਹੋਣਾ ਹੀ ਹੋਣਾ ਵਾ ਨਾ, ਜਿੱਦਾਂ ਮਰਜ਼ੀ ਆ। ਪਰ ਫਿਰ ਵੀ ਨਾ ਹੁਣ ਤੂੰ ਵੀ ਥੋੜਾ ਧਿਆਨ ਨਾਲ ਰਵੀ, ਮੈਂ ਤੈਨੂੰ ਬਾਰ-ਬਾਰ ਇਹੋ ਸਮਝਾਉਣ ਡਈ ਓ, ਤੇਰੇ ਮੂੰਹੋਂ ਕੋਈ ਗੱਲ ਨਾ ਡਿੱਗੇ ਬਸ।
ਨਹੀਂ, ਤੁਹਾਨੂੰ ਮੇਰੇ ਮੂੰਹ ਵੱਲ ਵੇਖ ਕੇ ਲੱਗਦਾ ਕਿ ਮੈਨੂੰ ਲੱਗਦਾ ਹੋਊਗਾ ਕੋਈ ਡਰ? ਮੈਂ ਤਾਂ ਚੰਗੀ ਭਲੀ ਬੈਠੀ ਆ, ਤੁਸੀਂ ਡਰਨ ਡਏ ਆ ਵਾਰ-ਵਾਰ।
ਡਰਨਾ ਡਰਨਾ ਕੀ ਆ ਮੈਂ ਹੁਣ, ਮੁੰਡਾ ਜਿਹੜੇ ਹਿਸਾਬ ਨਾਲ ਗਿਆ ਵਾ ਨਾ, ਮੈਨੂੰ ਤੇ ਇਹ ਆ ਵੀ ਜਾਂਦਿਆਂ ਜਦੋਂ ਉਹਨੇ ਵੇਖਣਾ ਵਾ ਨਾ ਤੇ ਪਵਾੜਾ ਜਾਣਾ ਹੀ ਪਿਆ ਹੁਣ।
ਕੋਈ ਨਹੀਂ, ਕਰੂਗਾ ਫੋਨ ਤੇ ਫਿਰ ਵੇਖ ਲੈਨੇ ਅੱਗੇ ਕੀ ਕਰਨਾ ਵਾ। ਹਜੇ ਬਸ ਡੈਡੀ ਨੂੰ ਨਾ ਪਤਾ ਲੱਗਣ ਦੇ ਦਿਓ ਕਿਤੇ।
ਉਹਨੇ ਆਪਣੇ ਪਿਓ ਨੂੰ ਫੋਨ ਕਰਨਾ ਤੇ ਡੈਡੀ ਨੂੰ ਦੱਸ ਦੇਣਾ ਜਾਂਦੇ ਹੀ ਉਹਨੇ। ਸਭ ਤੋਂ ਪਹਿਲਾਂ ਤੇਰੇ ਡੈਡੀ ਨੂੰ ਪਤਾ ਲੱਗਣਾ ਵਾ ਹੁਣ, ਤੇ ਫੇਰ ਵੇਖੀ ਸਾਡੀ ਨੇਰੀ ਆਉਂਦੀ।
ਕੋਈ ਨਹੀਂ।
ਪਰ ਹੁਣ ਇਹੋ ਹੀ ਆ ਕਿ ਹੁਣ ਬਕਣਾ ਨਹੀਂ ਉਹ।
ਮੰਮੀ, ਨਹੀਂ, ਅਸੀਂ ਨਹੀਂ ਬਕਣਾ, ਨਾਲੇ ਅਸੀਂ ਇੰਨੇ ਵੀ ਨਹੀਂ ਮਾੜੇ ਹੈਗੇ ਕਿ ਉਹਨੂੰ ਮਾਰ ਹੀ ਦਵਾਂਗੇ। ਇਹੀ ਗੱਲ ਆਪਣੇ ਦਿਮਾਗ 'ਚ ਬਸ ਬਿਠਾ ਲਓ।
ਗੱਲ ਤੇ ਤੇਰੀ ਸਹੀ ਆ, ਹੁਣ ਉਲਟਾ ਹੀ ਚੱਕਰ ਚਲਾਉਣਾ ਪੈਣਾ ਵਾ ਵੀ ਕੱਪੜੇ ਤੈਨੇ ਲੈ ਗਈ, ਕੀ ਪਤਾ ਕਿੱਥੇ ਗਈ ਤੇ ਕਿੱਥੇ ਨਹੀਂ ਗਈ। ਜੇ ਪੇਕੇ ਨਹੀਂ ਗਈ ਤੇ ਫਿਰ ਗਈ ਕਿੱਥੇ? ਹੁਣ ਇੱਕੋ ਹੀ ਗੱਲ ਰੱਖੀ, ਚੰਗਾ?
ਠੀਕ ਆ, ਠੀਕ ਆ, ਕੋਈ ਨਹੀਂ।
ਆਹੋ।
ਤੇ ਤੁਸੀਂ ਨਾ ਐਵੇਂ ਹੁਣ ਡਰੋ।
ਨਹੀਂ, ਮੈਂ ਨਹੀਂ ਡਰਦੀ।
ਚਲੋ ਦੇਖ ਲਓ। ਡੈਡੀ ਕਿੱਥੇ ਗਏ?
ਡੈਡੀ ਤੇਰੇ ਰੋਟੀ ਖਾ ਲਈ?
ਆਹੋ, ਡੈਡੀ ਨੇ ਖਾ ਤਾਂ ਲਈ ਆ, ਹੁਣ ਵੇਖ ਲਓ ਕਿੱਥੇ ਆ। ਇਹ ਨਾ ਹੋਵੇ ਪਹਿਲਾਂ ਉਹਨਾਂ ਨੂੰ ਹੀ ਫੋਨ ਲਾ ਦੇਵੇ ਪਿੰਦਰ।
ਚੱਲ ਮੈਂ ਵੇਖਨੀ ਆ ਜਾ ਕੇ।
ਜਾਓ ਜਾਓ। ਐਵੇਂ ਡਰੀ ਜਾਣ ਡੇ ਆ। ਦੱਸ ਭਲਾ, ਜਦੋਂ ਅਸੀਂ ਮੰਨਣਾ ਹੀ ਨਹੀਂ ਆ ਤੇ ਫਿਰ ਕਿਹੜੀ ਡਰ ਵਾਲੀ ਗੱਲ ਆ?